ਰਸ਼ੀਅਨ ਤੇਲ ਦੀ ਆਪਾਂ ਗੱਲ ਕਰ ਰਹੇ ਸੀ, ਭਾਰਤ ਉਸ ਦੇ ਵਿੱਚ ਨਾਲ ਦੇ ਨਾਲ ਜਿਹੜਾ ਉਹ ਜੁੜਦਾ ਆ। Peter Navarro ਹੁਣਾਂ ਦੇ ਜਿਹੜੇ US trade ਦੇ ਐਡਵਾਈਜ਼ਰ ਆ, ਉਹਨਾਂ ਨੇ ਇੱਕ ਵਾਰੀ ਫੇਰ ਇਹ ਆਖਿਆ ਵੀ ਭਾਰਤ ਨੂੰ ਜਿਹੜਾ ਰਸ਼ੀਆ ਦਾ ਤੇਲ ਆ ਉਹ ਖਰੀਦਣਾ ਬੰਦ ਕਰਨਾ ਚਾਹੀਦਾ ਆ। ਉਹਨਾਂ ਨੇ ਨਾਲ ਇਹ ਵੀ ਜਿਹੜਾ ਹਰਜੋਤ ਸਿੰਘ ਜੀ ਆਖਿਆ ਵੀ ਕਹਿੰਦੇ ਵੀ act like a US partner or pay the price, ਵੀ ਜਾਂ ਤਾਂ ਤੁਸੀਂ ਭਾਰਤ ਜਿਹੜਾ ਆ ਉਹ ਅਮਰੀਕਾ ਦੇ ਦੋਸਤ ਜਾਂ ਪਾਰਟਨਰ ਦੇ ਵਾਂਗੂ ਤੁਸੀਂ ਬਿਹੇਵ ਕਰੋ, ਉੱਦਾਂ ਜਿਹੜਾ ਉਹ ਵਿਚਰੋ, ਨਹੀਂ ਤਾਂ ਤੁਹਾਨੂੰ ਇਸ ਦਾ ਖਾਮਿਆਜ਼ਾ ਜਿਹੜਾ ਉਹ ਭੁਗਤਣਾ ਪਊਗਾ, ਇਹ ਤੁਹਾਡੇ ਲਈ ਕੰਮ ਔਖਾ ਜਿਹੜਾ ਉਹ ਹੋਊਗਾ। ਸੋ ਸ਼ੈਡੋ ਫਲੀਟਸ ਦਾ ਰੌਲਾ ਬੜੇ ਚਿਰ ਦਾ ਜਿਹੜਾ ਉਹ ਚੱਲ ਰਿਹਾ, ਆਪਾਂ ਕੱਲ੍ਹ ਵੀ ਇਸ ਉੱਤੇ ਥੋੜ੍ਹੀ ਗੱਲ ਜਿਹੜੀ ਉਹ ਕੀਤੀ ਸੀਗੀ। ਇੰਡੀਆ ਕਹਿੰਦੇ ਵੀ ਰਸ਼ੀਆ ਦਾ ਤੇਲ ਖਰੀਦਣ ਵਾਲਾ ਦੂਜਾ ਸਭ ਤੋਂ ਵੱਡਾ ਮੁਲਕ ਆ ਚਾਈਨਾ ਤੋਂ ਬਾਅਦ ਦੇ ਵਿੱਚ। ਇੰਡੀਆ ਦਾ ਜਿਹੜਾ ਤੇਲ ਆ, 30% ਜਿਹੜਾ ਤੇਲ ਆ ਉਹ ਮਾਸਕੋ ਤੋਂ ਜਿਹੜਾ ਉਹ ਆਉਂਦਾ ਆ, ਜਦ ਕਿ ਕ੍ਰੈਮਲਿਨ ਦੇ ਉੱਤੇ ਤੇ ਜਿਹੜੀਆਂ ਵੈਸਟਰਨ ਮੁਲਕਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਸੈਂਕਸ਼ਨਸ ਆ ਅਜੇ ਤੱਕ ਲੱਗੀਆਂ ਜਿਹੜੀਆਂ ਉਹ ਹੋਈਆਂ ਆ। ਸੋ ਜਿਹੜੇ Peter Navarro ਆ, ਉਹਨਾਂ ਨੇ ਇਸ ਚੀਜ਼ ਦੇ ਵਿੱਚ ਦੱਸਿਆ ਆ। ਉੱਦਾਂ ਜੇ ਦੇਖਿਆ ਜਾਵੇ ਕੱਲ੍ਹ ਹਰਜੋਤ ਸਿੰਘ ਜੀ, ਜਿਹੜਾ ਸੀਗਾ ਮੋਦੀ, ਉਸ ਨੇ ਪੁਤਿਨ ਦੀ ਸਿਫਤ ਕਰਦੇ ਹੋਏ ਟਵੀਟ ਕੀਤਾ ਸੀਗਾ ਯੂਕਰੇਨ ਰਸ਼ੀਆ ਦੀ ਜਿਹੜੀ ਉਹ ਵਾਰ ਆ ਉਸ ਨੂੰ ਜਿਹੜਾ ਉਹ ਲੈ ਕੇ, ਵੀ ਕਹਿੰਦੇ ਵੀ ਮੇਰੀ ਗੱਲ ਹੋਈ ਆ ਤੇ ਬੜਾ ਵਧੀਆ ਲੱਗਾ ਆ ਵੀ ਪੁਤਿਨ ਦੱਸ ਰਿਹਾ ਆ ਤੇ ਕਦਮ ਅੱਗੇ ਵਧਾ ਰਿਹਾ ਆ ਯੂਕਰੇਨ ਤੇ ਰਸ਼ੀਆ ਵਾਲੀ ਜਿਹੜੀ ਵਾਰ ਆ, ਲੜਾਈ ਆ ਜੋ ਚੱਲ ਰਹੀ ਆ ਉਸ ਨੂੰ ਜਿਹੜਾ ਉਹ ਰੋਕਣ ਦੇ ਲਈ। ਸੋ S-400 missile defence system ਉਹ ਮਾਸਕੋ ਤੋਂ ਇੰਡੀਆ ਦਾ ਜਿਹੜਾ ਉਹ ਆਉਂਦਾ ਆ। ਇੰਡੀਆ ਲਗਾਤਾਰ ਰਸ਼ੀਆ ਦੇ ਨਾਲ ਵਧੀਆ ਸੰਬੰਧ ਬਣਾ ਕੇ ਰੱਖ ਰਿਹਾ ਆ। ਸੋ ਮੋਦੀ ਜਿਹੜਾ ਕਹਿੰਦੇ ਵੀ ਮਾਸਕੋ ਦੇ ਵਿੱਚ ਪੁਤਿਨ ਦੇ ਨਾਲ ਹੁਣ ਜਲਦ ਹੀ ਜਿਹੜੀ ਆ ਉਹ ਮੁਲਾਕਾਤ ਕਰਨ ਜਾ ਰਹੀ ਆ। ਉਧਰ ਰਸ਼ੀਆ ਦੇ ਨਾਲ ਇੰਨੇ ਗੂੜ੍ਹੇ ਸੰਬੰਧ ਹੋਣ ਦੇ ਬਾਵਜੂਦ ਦਿੱਲੀ ਵਾਲਿਆਂ ਨੇ, ਯਾਨੀ ਕਿ ਇੰਡੀਆ ਨੇ ਅਮਰੀਕਾ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਹੋਰ ਸੁਧਾਰਨ ਦੀ ਜਿਹੜੀ ਉਹ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ। ਕਾਫੀ ਜਿਹੜਾ ਉਸ ਦੇ ਵਿੱਚ ਬਦਲਾਵ ਵੀ ਜਿਹੜਾ ਉਹ ਆਇਆ, ਜਦੋਂ ਆਪਾਂ ਦੇਖਿਆ ਵੀ ਟ੍ਰੇਡ ਦੋਨਾਂ ਮੁਲਕਾਂ ਦੇ ਵਿੱਚ ਬਿਲੀਅਨਸ ਆਫ ਡਾਲਰ 'ਚ ਹੋਣ ਲੱਗ ਗਿਆ। ਅਮਰੀਕਾ ਦੇ ਵਿੱਚ ਇੰਡੀਆ ਤੋਂ ਸਮਾਨ ਬਹੁਤ ਜ਼ਿਆਦਾ ਆਉਣ ਲੱਗ ਗਿਆ ਤੇ ਉਧਰ ਜਿਹੜਾ ਇੰਡੀਆ ਨੂੰ ਸਮਾਨ ਜਾਂਦਾ ਸੀ ਅਮਰੀਕਾ ਤੋਂ, ਉਸ ਉੱਤੇ ਕਾਫੀ ਜ਼ਿਆਦਾ ਟੈਰਿਫ ਜਿਹੜਾ ਉਹ ਲੱਗਦਾ ਸੀਗਾ। ਸੋ ਰਾਸ਼ਟਰਪਤੀ ਟਰੰਪ ਜਦੋਂ ਦੇ ਆਏ ਆ, ਜਦੋਂ ਦੇ ਉਹਨਾਂ ਨੇ ਰੈਸੀਪ੍ਰੋਕਲ ਟੈਰਿਫਸ ਟ੍ਰੇਡ ਦੀਆਂ ਗੱਲਾਂ ਜਿਹੜੀਆਂ ਉਹ ਸ਼ੁਰੂ ਕੀਤੀਆਂ ਆ, ਉਦੋਂ ਤੋਂ ਹੀ ਜਿਹੜੇ ਇੰਡੀਆ ਜਿਹੜਾ ਆ ਉਹ ਦੰਦ ਕੜੀਚ ਰਿਹਾ ਆ ਵੀ ਹੁਣ ਅੱਗੇ ਸਾਡਾ ਕੀ ਜਿਹੜਾ ਉਹ ਬਣੂਗਾ।
ਅਮਰੀਕਾ ਨੇ ਵੀ ਇੰਡੀਆ ਦੇ ਨਾਲ ਸਮਝੌਤਾ ਇਸੇ ਲਈ ਕਰਦੇ ਰਹੇ ਵੀ ਉਹਨਾਂ ਨੂੰ ਲੱਗਦਾ ਸੀਗਾ ਵੀ ਜਿਹੜਾ ਏਸ਼ੀਆ ਦੇ ਵਿੱਚ ਚਾਈਨਾ ਦੀ ਸਰਦਾਰੀ ਨੂੰ ਕੋਈ ਟੱਕਰ ਦੇਣ ਵਾਲਾ ਜਿਹੜਾ ਮੁਲਕ ਆ ਉਹ ਬਣ ਸਕਦਾ, ਤੇ ਉਹਨਾਂ ਨੂੰ ਇਹ ਭੁਲੇਖਾ ਸੀਗਾ ਵੀ ਸ਼ਾਇਦ ਇੰਡੀਆ ਚਾਈਨਾ ਦੇ ਮੂਹਰੇ ਜਿਹੜਾ ਉਹ ਕਿਤੇ ਜਾ ਕੇ ਖੜ ਜਾਊਗਾ ਜਾਂ ਇਹਨਾਂ ਨੂੰ ਟੱਕਰ ਜਿਹੜਾ ਉਹ ਦੇ ਸਕਦਾ ਆ। ਇਹ ਤਾਂ ਮੋਦੀ ਹੁਣਾਂ ਦੀ 56 ਇੰਚ ਦੀ ਜਿਹੜੀ ਛਾਤੀ ਆ, ਉਹ ਗੱਲਾਂ ਦੇ ਵਿੱਚ ਹੀ ਰਹਿ ਜਾਂਦੀ ਆ। ਜਦੋਂ ਚਾਈਨਾ ਦੇ ਮੂਹਰੇ ਗੱਲ ਆਉਂਦੀ, ਜਦੋਂ ਉਹਨਾਂ ਦੇ ਇਲਾਕੇ ਦੱਬ ਲੈਂਦੇ ਆ, ਤਾਂ ਫਿਰ ਭਿੱਜੀ ਬਿੱਲੀ ਵਾਂਗੂ ਉਹਨਾਂ ਦੇ ਮੂਹਰੇ ਬੈਠ ਜਾਂਦੇ ਹੈਗੇ ਆ। ਸੋ ਅਮਰੀਕਾ ਦੇ ਪ੍ਰਸ਼ਾਸਨ ਨੂੰ, ਅਮਰੀਕਾ ਦੀ ਬਿਊਰੋਕ੍ਰੇਸੀ ਨੂੰ, ਅਮਰੀਕਾ ਦੇ ਐਡਮਿਨਿਸਟ੍ਰੇਸ਼ਨ ਨੂੰ ਇਹ ਹੁਣ ਕਲੈਰਿਟੀ ਹੋਣੀ ਜਿਹੜੀ ਉਹ ਆ ਗਈ ਆ। ਉਹ ਇੱਕ ਹਿਸਾਬ ਦੇ ਨਾਲ ਪਰਦਾਫਾਸ਼ ਭਾਰਤ ਦੀ ਕੈਪੇਬਿਲਿਟੀਜ਼ ਦਾ ਜਿਹੜਾ ਉਹ ਹੋਣ ਲੱਗ ਗਿਆ ਆ। ਇਸ ਮਹੀਨੇ ਦੇ ਅਖੀਰ ਦੇ ਵਿੱਚ ਉੱਦਾਂ ਮੋਦੀ ਨੇ ਚਾਈਨਾ ਨੂੰ ਵੀ ਟਰੈਵਲ ਕਰਨਾ ਹੈ। ਜਿਹੜੇ ਚਾਈਨੀਜ਼ ਫੋਰਨ ਮਿਨਿਸਟਰ ਵੈਂਗ ਯੀ ਆ, ਉਹ 2 ਦਿਨ ਦੇ ਦੌਰੇ ਦੇ ਲਈ ਇੰਡੀਆ ਨੂੰ ਵੀ ਜਿਹੜਾ ਉਹ ਆ ਰਹੇ ਆ। ਉੱਥੇ ਜੈ ਸ਼ੰਕਰ ਹੋਣਾਂ ਨੇ ਵੀ ਜਿਹੜੀਆਂ ਇਹ ਗੱਲਾਂ ਇਹ ਕੀਤੀਆਂ, ਇੰਡੀਆ ਦੇ ਵਫਦ ਨੇ ਵੀ ਇਹ ਗੱਲਾਂ ਕੀਤੀਆਂ ਵੀ ਕੋਈ ਗੱਲ ਨਹੀਂ, ਝਗੜੇ ਝਮੇਲੇ ਤਾਂ ਜਿਹੜੇ ਉਹ ਚੱਲਦੇ ਰਹਿੰਦੇ ਆ, ਪਰ ਗੱਲਾਂ ਬਾਤਾਂ ਦੇ ਨਾਲ ਹੀ ਮਸਲੇ ਜਿਹੜੇ ਆ ਉਹ ਸੁਲਝਾਏ ਜਾ ਸਕਦੇ ਹੈਗੇ ਆ। ਸੋ Peter Navarro ਹੋਣਾਂ ਦਾ ਇੱਕ ਵਾਰੀ ਫੇਰ ਇਸ ਤਰੀਕੇ ਦਾ ਜਿਹੜਾ ਉਹ ਬਿਆਨ ਆਉਣਾ ਵੀ "Act like US partner or pay the price", ਇਹ ਸਿੱਧੀ ਸਿੱਧੀ ਇੰਡੀਆ ਨੂੰ ਚੇਤਾਵਨੀ ਹੈ ਜਾਂ ਸ਼ੀਸ਼ਾ ਦਿਖਾਇਆ ਜਾ ਰਿਹਾ ਆ ਵੀ ਭਾਈ ਤੁਸੀਂ ਇੰਨੀਆਂ ਬੇੜੀਆਂ 'ਚ ਸਵਾਰ ਹੋ ਕੇ ਜਿਹੜੀ ਨਦੀ ਆ ਉਸ ਨੂੰ ਪਾਰ ਕਰਨਾ ਔਖਾ ਹੀ ਲੱਗਦਾ ਹੈ, ਵੀ ਤੁਸੀਂ ਚਾਹੁੰਦੇ ਆ ਵੀ ਰਸ਼ੀਆ ਦੇ ਤੇ ਚਾਈਨਾ ਦੇ ਤੁਸੀਂ ਕਲੋਜ਼ ਵੀ ਰਹੀ ਜਾਓ, ਡਾਲਰ ਨੂੰ ਜਿਹੜਾ ਕਮਜ਼ੋਰ ਕਰਨ ਦੇ ਲਈ ਜਾਂ ਉਹਨੂੰ ਤੋੜਨ ਦੇ ਲਈ ਤੁਸੀਂ ਕਦਮ ਵੀ ਅੱਗੇ ਵਧਾਈ ਚੱਲੋ, ਤੇ ਉਧਰ ਤੁਸੀਂ ਚਾਹੁੰਦੇ ਆ ਵੀ ਅਮਰੀਕਾ ਆਪਣੀ ਮੰਡੀ ਵੀ ਤੁਹਾਡੇ ਲਈ ਖੋਲ੍ਹੀ ਰੱਖੇ ਤੇ ਤੁਸੀਂ ਆਪਣੀ ਮੰਡੀ ਨੂੰ ਜਿਹੜਾ ਉਹ ਬੰਦ ਰੱਖੋ। ਕਹਿੰਦੇ ਵੀ ਇਦਾਂ ਦੀ ਗੱਲ ਹੁਣ ਚੱਲਣੀ ਨਹੀਂ ਆ। ਸੋ ਫਾਰ ਐਡਮਿਨਿਸਟ੍ਰੇਸ਼ਨ ਨੇ ਇਸ ਚੀਜ਼ ਨੂੰ ਲੈ ਕੇ ਸਖਤ ਸਟੈਂਡ ਇੰਡੀਆ ਦੇ ਉਲਟ ਲਗਾਤਾਰ ਬਰਕਰਾਰ ਰੱਖਿਆ ਹੋਇਆ ਹੈ।